ਸਤਿ ਸ਼੍ਰੀ ਅਕਾਲ, ਮੈਂ ਅਵਿਨਾਸ਼ ਰਾਏ ਖੰਨਾ, ਸਾਬਕਾ ਮੈਂਬਰ ਪਾਰਲੀਮੈਂਟ, ਭਾਰਤੀ ਜਨਤਾ ਪਾਰਟੀ। ਪੰਜਾਬ ਇੱਕ ਅਲੱਗ ਸਥਿਤੀ ਨਾਲ ਜੂਝ ਰਿਹਾ। ਬਾੜ੍ਹ ਨੇ ਪੰਜਾਬ ਦੇ ਚੌਦਾਂ ਸੌ ਦੇ ਕਰੀਬ ਪਿੰਡਾਂ ਨੂੰ ਬਹੁਤ ਇਫੈਕਟ ਕੀਤਾ। ਲੱਖਾਂ ਹੀ ਲੋਕ ਬੇਘਰ ਹੋ ਕੇ ਸੜਕਾਂ ਤੇ ਬੈਠੇ ਨੇ। ਕਈਆਂ ਦੇ ਮਕਾਨ ਟੁੱਟ ਗਏ, ਖੇਤ ਜਿਹੜੇ ਨੇ ਉਹਨਾਂ 'ਚ ਜਿੱਥੇ ਪਾਣੀ ਭਰਿਆ, ਨਾਲ ਨਾਲ ਸਿਲਟ ਜਿਹੜੀ ਹੈ ਉਹ ਵੀ ਖੇਤਾਂ 'ਚ ਭਰ ਗਈ। ਰੋਜ਼ੀ ਰੋਟੀ ਦਾ ਲਾਲੇ ਲੋਕਾਂ ਨੂੰ ਪਏ, ਆਮਦਨ ਦੇ ਸਾਧਨ ਸਾਰੇ ਬੰਦ ਹੋ ਗਏ। ਉਹ ਲੋਕ ਜਿਹੜੇ ਵੱਡੇ ਵੱਡੇ ਘਰਾਂ 'ਚ ਵੀ ਰਹਿੰਦੇ ਸੀ, ਅੱਜ ਉਹ ਸੜਕਾਂ ਦੇ ਉੱਤੇ ਟੈਂਟ ਲਾ ਕੇ ਬੈਠੇ ਹੋਏ ਨੇ। ਲੋੜ ਸੀ ਉਹਨਾਂ ਦਾ ਹੱਥ ਫੜਨ ਦੀ। ਸਭ ਤੋਂ ਪਹਿਲਾਂ ਹਰਿਆਣਾ ਦੇ ਮੁੱਖ ਮੰਤਰੀ ਨੇ ਪੰਜ ਕਰੋੜ ਰੁਪਇਆ ਦੇ ਕੇ ਇੱਕ ਜਿਹੜਾ ਹੈ ਪੜੋਸੀ ਧਰਮ ਨਿਭਾਉਣ ਦੀ ਕੋਸ਼ਿਸ਼ ਕੀਤੀ। ਫਿਰ ਬਵੰਜਾ ਟਰੱਕ ਔਰ ਪੰਜ ਕਰੋੜ ਰੁਪਇਆ ਦੇ ਕੇ ਰੇਖਾ ਗੁਪਤਾ ਜੀ ਨੇ ਦਿੱਲੀ ਤੋਂ ਉਹ ਪੰਜਾਬ ਦੇ ਜ਼ਖਮਾਂ ਤੇ ਮੱਲ੍ਹਮ ਲਾਉਣ ਦੀ ਕੋਸ਼ਿਸ਼ ਕੀਤੀ। ਲੇਕਿਨ ਸਭ ਨੂੰ ਉਡੀਕ ਸੀ ਔਰ ਕਿ ਦੇਸ਼ ਦੇ ਪ੍ਰਧਾਨ ਮੰਤਰੀ ਇੱਕ ਬਹੁਤ ਵੱਡੀ ਰਾਹਤ ਜਿਹੜੀ ਹੈ ਉਹ ਪੰਜਾਬ ਨੂੰ ਦੇਣਗੇ, ਔਰ ਉਸ ਅਨੁਰੂਪ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸੋਲਾਂ ਸੌ ਕਰੋੜ ਰੁਪਏ ਦਾ ਇੱਥੇ ਪੈਕੇਜ ਦਿੱਤਾ, ਨਾਲ ਨਾਲ ਦੋ ਲੱਖ ਰੁਪਈਆ ਜਿਹਨਾਂ ਦੀ ਮੌਤ ਹੋਈ ਹੈ ਉਹਨਾਂ ਨੂੰ, ਪੰਜਾਹ ਹਜ਼ਾਰ ਜਿਹੜੇ ਜ਼ਖਮੀ ਉਹਨਾਂ ਨੂੰ। ਇੰਨਾ ਹੀ ਨਹੀਂ, ਜਿਹੜੇ ਲੋਕ ਬੇਘਰ ਹੋ ਗਏ ਉਹਨਾਂ ਨੂੰ ਘਰ ਬਣਾਉਣ ਦੇ ਲਈ, ਕਿਸਾਨਾਂ ਨੂੰ ਉਹਨਾਂ ਦੀ ਮਿੱਟੀ ਚੱਕਣ ਦੇ ਲਈ ਖੇਤਾਂ ਦੇ ਵਿੱਚੋਂ, ਤੇ ਕਿਸਾਨ ਸੰਮਾਨ ਨਿਧੀ ਦੀ ਐਡਵਾਂਸ ਕਿਸ਼ਤ ਜਿਹੜੀ ਹੈ ਉਹ ਦੇਣ ਦੇ ਲਈ, ਸਕੂਲ ਦੀਆਂ ਬਿਲਡਿੰਗਾਂ ਜਿਹੜੀਆਂ ਸੀਗੀਆਂ ਉਹ ਵੀ ਕਾਫੀ ਡੈਮੇਜ ਹੋ ਗਈਆਂ ਸੀਗੀਆਂ, ਉਹਨੂੰ ਵੀ ਬਣਾਉਣ ਦੇ ਲਈ ਸਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਹੱਥ ਅੱਗੇ ਬੜ੍ਹਾਇਆ। ਮੈਂ ਸਮਝਦਾ ਕਿ ਇੱਕ ਹੈੱਡ ਆਫ the country, ਦੇਸ਼ ਦੇ ਪ੍ਰਧਾਨ ਮੰਤਰੀ ਹੋਣ ਦਾ ਜਿਹੜਾ ਧਰਮ ਹੈ ਉਹ ਉਹਨਾਂ ਨੇ ਬਾਖੂਬੀ ਨਿਭਾਇਆ। ਮੈਂ ਆਪਣੇ ਵੱਲੋਂ, ਪੰਜਾਬੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਅਸੀਂ ਦੇਖ ਰਹੇ ਹਾਂ ਕਿ ਜਿਹੜਾ ਕਿਸਾਨ ਲੋਕਾਂ ਦੇ ਵਾਸਤੇ ਅਨਾਜ ਪੈਦਾ ਕਰਦਾ ਸੀ, ਅੱਜ ਉਹਨੂੰ ਆਪਣਾ ਘਰ ਚਲਾਉਣ ਲਈ ਲਾਲੇ ਪਏ ਹੋਏ ਨੇ। ਉਹਦੇ ਹੱਥ ਜਿਹੜੇ ਨੇ ਅੱਗੇ ਅੱਡ ਰਹੇ ਨੇ ਕਿ ਸਾਨੂੰ ਕੋਈ ਸਹਾਇਤਾ ਜਿਹੜੀ ਹੈ ਦਿੱਤੀ ਜਾਵੇ। ਉਸ ਵੇਲੇ ਦੇਸ਼ ਦੇ ਪ੍ਰਧਾਨ ਮੰਤਰੀ ਅੱਗੇ ਆਏ, ਉਹਨਾਂ ਨੇ ਅਨਾਜ ਦੇਣ ਦੀ ਵੀ ਜਿਹੜੀ ਹੈ ਘੋਸ਼ਣਾ ਕੀਤੀ ਹੈ। ਮੈਂ ਸਮਝਦਾ ਕਿ ਹਰ ਦੁੱਖ ਨੂੰ ਮੱਲ੍ਹਮ ਲਾਉਣ ਦੀ ਜਿਹੜੀ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਨੇ ਕੋਸ਼ਿਸ਼ ਕੀਤੀ ਹੈ, ਅਸੀਂ ਸਾਰੇ ਪੰਜਾਬੀ ਉਹਨਾਂ ਦਾ ਧੰਨਵਾਦ ਕਰਦੇ ਹਾਂ। ਹਜੇ ਇੰਨੀ ਬਸ ਨਹੀਂ, ਜੇ ਕਿਤੇ ਹੋਰ ਵੀ ਲੋੜ ਪਈ ਤਾਂ ਦੇਸ਼ ਦਾ ਪ੍ਰਧਾਨ ਮੰਤਰੀ ਫਿਰ ਅੱਗੇ ਆ ਕੇ ਤੁਹਾਡੀ ਸਭ ਦੀ ਮਦਦ ਕਰੇਗਾ, ਇਹ ਮੈਨੂੰ ਵਿਸ਼ਵਾਸ ਹੈ। ਆਓ ਪ੍ਰਾਰਥਨਾ ਕਰੀਏ ਕਿ ਪੰਜਾਬ ਛੇਤੀ ਇਸ ਤਰਾਸਦੀ ਤੋਂ ਉਭਰੇ, ਮੁੜ ਕੇ ਕਿਸਾਨ ਆਪਣੇ ਟਰੈਕਟਰ, ਆਪਣੇ ਹਲ ਲੈ ਕੇ ਫਿਰ ਖੇਤਾਂ ਜਾਣ, ਮਜ਼ਦੂਰ ਆਪਣਾ ਕਹੀ, ਆਪਣਾ ਕੜਾਹੀ ਲੈ ਕੇ ਫਿਰ।